ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਤਪੋਵਨ ਢੱਕੀ ਸਾਹਿਬ ਵਿਖੇ ਤੇ ਸਾਰੇ ਮੁੰਡੇ ਤਿਆਰ ਨੇ। ਅੱਜ ਅਸੀਂ ਰੱਬ ਦੀ ਕਿਰਪਾ ਨਾਲ ਗਿਆਰਾਂ ਬੰਦੇ ਹੋ ਗਏ। ਗਿਆਰਾਂ ਬੰਦਿਆਂ ਦੀ ਪੂਰੀ ਟੀਮ ਆ। ਹੋ ਸਕਦਾ ਇੱਕ ਅੱਧਾ ਬੰਦਾ ਕਿਸੇ ਹੋਰ ਪਿੰਡ ਦਾ ਬਾਹਰੋਂ ਵੀ ਰਲ ਜਾਵੇ। ਅੱਜ ਇੱਕ ਦੋ ਬੰਦਿਆਂ ਦੇ ਸਾਨੂੰ ਫੋਨ ਜ਼ਰੂਰ ਆਏ ਹੋਏ ਨੇ ਬਈ ਇੱਕ ਦੋ ਬੰਦੇ ਪਿੰਡੋਂ ਬਾਹਰੋਂ ਵੀ ਰਲ ਸਕਦੇ ਨੇ ਸਾਡੇ। ਹਾਂਜੀ, ਅਸੀਂ ਪਹੁੰਚ ਚੁੱਕੇ ਜੀ ਸ਼ਹਿਰ ਸਮਰਾਲਾ। ਸ਼ਹਿਰ ਸਮਰਾਲੇ ਬਿਲਕੁਲ।
ਜੱਗੀ ਆਉਂਦਾ ਭਾਈ ਅੱਜ ਦਾ ਚੋਬਰ।
ਜੱਗੀ ਹੈਗਾ ਪਿੱਛੇ? ਜੱਗੀ ਨੂੰ ਦਮ ਲੈਣ ਦੀ ਕੀ ਲੋੜ ਆ, ਹੌਲੀ ਹੌਲੀ ਤਾਂ ਆਇਆ।
ਹਾਂਜੀ, ਜਿਵੇਂ ਤੁਹਾਨੂੰ ਅੱਜ ਪਤਾ ਹੀ ਆ ਵੀ ਅਸੀਂ ਅੱਜ ਜਾ ਰਹੇ ਹਾਂ ਤਪੋਵਨ ਢੱਕੀ, ਜਿਹੜੀ ਪੁਰਾਤਨ ਜੰਗਲ ਸਾਂਭਾ ਮਕਸੂਦੜੇ ਦੇ ਲਾਗੇ, ਪਿੰਡ ਆ ਮਕਸੂਦੜਾ ਲੁਧਿਆਣੇ ਜ਼ਿਲ੍ਹੇ ਦਾ। ਤੇ ਅਸੀਂ ਪਹੁੰਚ ਗਏ ਜੀ ਆਪਣੇ ਚਹਿਲਾਂ ਟੋਲ ਪਲਾਜੇ ਤੇ, ਘਲਾਲ ਘਲਾਲ ਚਹਿਲਾਂ ਗਲ ਕਾਹਨੂੰ ਪੈਂਦੇ ਹੋ। ਤੇ ਆਹ ਸਾਡਾ ਸਾਰੇ ਗਰੁੱਪ ਖੜਾ ਤੇ ਆ ਸਾਡੇ ਦੋ ਚੋਬਰ ਰਹਿ ਗਏ ਸੀਗੇ ਮਗਰ, ਜੱਗੂ ਬਾਈ ਤੇ ਆ ਜੱਸੂ, ਤੇ ਇਹਨਾਂ ਇਹ ਰਲ ਗਏ ਨੇ ਤੇ ਵਧੀਆ ਰਿਹਾ ਜਾਣੀ ਓਵਰਆਲ। ਤੇ ਹਾਂ ਜੀ, ਠੀਕ ਹੋ? ਓਕੇ ਆ। ਜਿਹੜੇ ਹਿਸਾਬ ਨਾਲ ਹੱਥ ਨਹੀਂ ਖੜਾ ਕਰਦੇ, ਮੈਨੂੰ ਲੱਗਦਾ ਬੈਟਰੀਆਂ ਡਾਊਨ ਨੇ। ਠੀਕ ਠਾਕ ਹੋ? ਤੇ ਬਾਕੀ ਚਲੋ ਤੁਹਾਨੂੰ ਦਿਖਾਉਂਦੇ ਆ ਰਸਤੇ 'ਚ ਮਨਮੋਹਕ ਦ੍ਰਿਸ਼।
ਜੀ ਮਿੱਤਰੋ, ਇਹ ਜਿਹੜਾ ਫਾਟਕ ਆ ਦੋਰਾਹੇ ਵਾਲਾ,
ਫਾਟਕ ਦੋਰਾਹੇ ਵਾਲਾ ਬੰਦ ਮਿਲਦਾ। ਇਹ ਗੀਤਾਂ ਦੇ ਵਿੱਚ ਵੀ ਪ੍ਰਚਲਿਤ ਆ ਭਾਈ ਇਹ, ਕਹਿੰਦੇ ਫਾਟਕ ਦੋਰਾਹੇ ਵਾਲਾ ਬੰਦ ਮਿਲਦਾ।
ਇਹ ਇਹ
ਪਹਿਲਾਂ ਮੋਰਿੰਡੇ ਵਾਲਾ ਸੀ, ਉੱਥੇ ਪੁਲ ਬਣ ਗਿਆ, ਇਹ ਰਹਿੰਦਾ ਹੁਣ।
ਹਾਂ, ਇਹ ਇਤਿਹਾਸਕ ਫਾਟਕ ਆ, ਇਹ ਇਤਿਹਾਸਕ ਫਾਟਕ ਆ ਭਾਈ, ਇਹ ਕਦੇ ਖੁੱਲਾ ਨਹੀਂ ਮਿਲਦਾ।
ਇਹ ਕਹਿੰਦੇ ਖੁੱਲਾ ਨਹੀਂ ਮਿਲੂਗਾ ਹੁਣ। ਜੇ ਜਿਹੜੀ ਇਹ ਖੁੱਲਾ ਮਿਲ ਗਿਆ, ਸਮਝ ਲਓ ਕਿਸਮਤ ਵਾਲੇ।
ਮੇਰਾ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਆਲੇ ਦੁਆਲੇ ਦੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਜੇ ਆਪਾਂ ਔਨ ਅ ਸੀਰੀਅਸ ਨੋਟ ਗੱਲ ਕਰੀਏ, ਬਹੁਤ ਪਰੇਸ਼ਾਨ ਨੇ ਆਲੇ ਦੁਆਲੇ ਦੇ ਲੋਕ। ਮਤਲਬ ਇੱਕ ਫਾਟਕ ਕਈ ਵਾਰ ਤਾਂ ਪੰਜ ਪੰਜ ਟ੍ਰੇਨਾਂ ਲੰਘ ਜਾਂਦੀਆਂ ਨੇ, ਹਨਾ। ਕੋਈ ਇੱਥੇ ਪ੍ਰਬੰਧ ਨਹੀਂ ਹੈਗਾ। ਇੱਕ ਦੂਜੇ ਤੋਂ ਮੂਹਰੇ ਲੋਕ ਗੱਡੀਆਂ ਲਾ ਲੈਂਦੇ ਨੇ ਤੇ ਫਿਰ ਜਾਮ ਲੱਗ ਜਾਂਦਾ। ਕਈ ਵਾਰ ਤਾਂ ਦਸ ਦਸ ਮਿੰਟ ਫਾਟਕ ਖੁੱਲਾ ਰਹਿੰਦਾ, ਪੰਦਰਾਂ ਪੰਦਰਾਂ ਮਿੰਟ ਗੱਡੀ ਇੱਕ ਨਹੀਂ ਲੰਘਦੀ, ਕਿਉਂਕਿ ਇੱਥੇ ਪ੍ਰਬੰਧ ਕੋਈ ਨਹੀਂ ਹੈਗਾ। ਸੋ ਸਰਕਾਰ ਨੂੰ ਬੇਨਤੀ ਆ ਕਿ ਇਹ ਫਾਟਕਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਬੰਦੇ ਨਾ ਗਿਰਨ। ਅਸੀਂ ਦੋਰਾਹੇ ਪਹੁੰਚ ਗਏ ਜੀ ਪੁਲ ਕੋਲ, ਤੇ ਆਹ ਉਹੀ ਪੁਲ ਆ ਜਿੱਥੇ ਇੱਕ ਵਾਰ ਗੈਸ ਵਾਲਾ ਟੈਂਕਰ ਵੀ ਕਹਿੰਦੇ ਫਸ ਗਿਆ ਸੀਗਾ। ਇੱਧਰ ਦਿੱਲੀ, ਅੰਬਾਲਾ, ਪਟਿਆਲਾ, ਖੰਨਾ, ਸਿੱਧਾ ਫਿਰੋਜ਼ਪੁਰ, ਮੋਗਾ, ਲੁਧਿਆਣਾ ਤੇ ਇੱਧਰ ਨੂੰ ਅੰਮ੍ਰਿਤਸਰ ਸਾਹਿਬ, ਜਲੰਧਰ, ਲੁਧਿਆਣਾ ਤੇ ਸਾਹਨੇਵਾਲ ਇੱਧਰ ਹੋ ਰਹਿ ਜਾਂਦਾ। ਤੇ ਬੰਦੇ ਸਾਡੇ ਖੜੇ ਨੇ ਸਾਰੇ ਹੀ।
ਕਿੱਥੇ ਆ ਗਏ?
ਦੋ ਕੁ ਰਹਿ ਗਏ ਬੰਦੇ ਸਾਡੇ ਪਿੱਛੇ ਤੇ ਮੁੰਡਾ ਸਾਡਾ ਪੁੱਛ ਰਿਹਾ ਕਿੱਥੇ ਆ ਗਏ।
ਸਾਲਾ ਕਿਤੇ ਹੈੱਡਫੋਨ ਲਾਈ ਸਕਦੇ ਨੇ।
ਸੁਣਦੀ ਨਹੀਂ ਆਵਾਜ਼ ਉਹਨਾਂ ਨੂੰ?
ਹੈੱਡਫੋਨ ਨਾ ਲਾਓ, ਵੈਸੇ ਰੋਡ ਦਾ ਕੰਮ ਹੈ, ਹੈੱਡਫੋਨ ਲਾ
ਦਿਲ ਖੁਸ਼ ਆ ਤੁਹਾਡਾ, ਮੈਂ ਦੇਖ ਲਿਆ, ਦਿਲ ਖੁਸ਼ ਆ ਤੁਹਾਡਾ।
ਲੈ ਵੀ ਮੁੰਡੇ ਆ ਗਏ ਸਾਡੇ।
ਸ਼ਾਬਾਸ਼ ਜੱਗੀ, ਸ਼ਾਬਾਸ਼ ਬਈ, ਜੱਸੂ ਵੀ ਆ ਗਿਆ, ਜੱਸੂ ਵੀ ਆ ਗਿਆ।
ਸ਼ਾਬਾਸ਼ ਜੱਗੀ।
ਯਾਰ ਇਹਨੂੰ ਕੱਢ ਦਿਆ ਕਰ ਕੰਨ ਚੋਂ ਮਾਰਾ। ਦੇਖੋ ਸਵੇਰ ਦਾ ਨਜ਼ਾਰਾ, ਸੂਰਜ ਚੜ੍ਹ ਰਿਹਾ ਤੇ ਲਗਭਗ ਛੇ ਸਵਾ ਛੇ ਦਾ ਟਾਈਮ ਹੋ ਚੁੱਕਿਆ। ਤੇ ਇਹ ਆਲੇ ਦੁਆਲੇ ਪਿੰਡ ਨੇ ਇਸ ਸਥਾਨ ਦੇ। ਤੇ ਇਹ ਚਲੋ ਆਪਣੇ ਸਾਰੇ ਪਹਿਲਾਂ ਪਹਿਲਾਂ ਆਪਣੇ ਸਾਰੇ ਏਰੀਆ ਦੇ ਵਿੱਚ ਜਿਹੇ ਜਿਹੇ ਏਰੀਏ ਸੀਗੇ, ਉਹ ਜਿਹੇ ਜਿਹੇ ਏਰੀਆ 'ਚ ਉਹੋ ਜਿਹੇ ਸਥਾਨ ਅੱਗੇ ਵੀ ਸੀਗੇ, ਤੇ ਹੁਣ ਇਹ ਬਹੁਤ ਘੱਟ ਰਹਿ ਗਏ ਆ। ਚਲੋ ਆਪਾਂ ਜ਼ਮੀਨਾਂ ਆਬਾਦ ਕਰ ਲਈਆਂ ਆਪਾਂ ਨੇ, ਹਨਾ, ਵਾਹੀਯੋਗ ਜ਼ਮੀਨਾਂ ਕਰ ਲਈਆਂ, ਇਹੋ ਜਿਹੇ ਸਥਾਨ ਬਹੁਤ ਘੱਟ ਨੇ। ਤੇ ਇੱਥੇ ਬਹੁਤ ਮਤਲਬ ਪੁਰਾਤਨ ਜਾਨਵਰ ਵੀ ਨੇ, ਹਨਾ। ਤੇ ਚਲੋ ਇਤਿਹਾਸਕ ਸਥਾਨ ਤਾਂ ਜਿਹੜਾ ਹੈਗਾ ਤਾਂ ਹੈਗਾ ਹੀ, ਗੁਰਦੁਆਰਾ ਸਾਹਿਬ ਵੀ ਹੈ ਇੱਥੇ ਤੇ ਮਹਾਂਪੁਰਸ਼ਾਂ ਦਾ ਸਥਾਨ ਹੈ। ਤੇ ਇੱਥੇ ਜਾਨਵਰ ਵੀ ਨੇ ਵੱਖੋ ਵੱਖ, ਜੇ ਕੋਈ ਨਜ਼ਾਰਾ ਦੇਖਣ ਨੂੰ ਮਿਲਿਆ ਤਾਂ ਤੁਹਾਨੂੰ ਦਿਖਾਵਾਂਗੇ। ਤੇ ਚੋਬਰ ਖੜੇ ਨੇ ਭਾਈ, ਤੇ ਕਰਿਓ ਹੈਲੋ ਹਾਏ ਬਾਈ, ਪਹੁੰਚ ਗਏ?
ਹੈਲੋ।
ਤੇ ਕਿਵੇਂ ਰਿਹਾ ਸਫ਼ਰ?
ਸਫਰ ਬਹੁਤ ਸ਼ਾਨਦਾਰ, ਜਾਨਦਾਰ।
ਵਧੀਆ ਰਿਹਾ
ਸਫਰ ਇੱਕ ਨੰਬਰ ਹੈ।
ਪੂਰਾ ਮਾਹੌਲ।
ਉਹ ਅੰਦਰ ਨੂੰ ਕਹਿੰਦਾ ਚਲੋ।
ਆਏਂ ਕਰ ਇੱਕਣ, ਚਲੋ ਬਈ ਹੌਲੀ ਹੌਲੀ ਤੁਰ ਕੇ।
ਤੇ ਆਹ ਸਥਾਨ ਹੈ ਜੀ।
ਗੜਬੜ ਪੈਂਦੀ ਨਹੀਂ ਤਾਂ ਇੱਥੇ ਇੱਕ ਕਾਲਾ ਕੁੱਤਾ ਜਿਹਾ ਪੈ ਗਿਆ ਤਾਂ।
ਤੇ ਚੋਬਰ ਪਹੁੰਚ ਗਏ ਆ, ਤੇ ਚਲੋ ਦਿਖਾਉਨੇ ਆ ਜੀ। ਸੁਣਿਆ ਵੀ ਜਾਨਵਰ ਨੇ ਬਹੁਤ, ਪੰਛੀ ਨੇ ਲਹਿਦਾ ਲਹਿਦਾ ਇੱਥੇ। ਤੇ ਚਲੋ ਜੇ ਮਹਾਰਾਜ ਨੇ ਕਿਰਪਾ ਕੀਤੀ ਦਿਖਾਵਾਂਗੇ ਜ਼ਰੂਰ।
ਪਾ ਦੋ ਪਾ ਦੋ ਸਾਜਰੀ, ਚੱਲ ਪੋ ਚੱਲ ਪੋ, ਇਹਦਾ ਲੇਟ ਆ ਕੰਮ। ਇਹਦਾ ਕੱਦੇ ਚੱਲੇ ਹੋਣੇ ਪੰਜ ਸੱਤ ਦਾ।
ਤੇ ਪਹੁੰਚ ਗਏ ਆ ਜੀ। ਆ ਦੇਖੋ ਇੱਥੇ ਜਿਹੜੇ ਬਾਈ ਨੇ, ਉਹਨਾਂ ਨੇ ਜਾਨਵਰ, ਕੁਦਰਤ ਨਾਲ ਪਿਆਰ ਆ ਬਹੁਤ ਉਹਨਾਂ ਦਾ। ਉਹਨਾਂ ਨੇ ਵੱਖ ਵੱਖ ਤਰ੍ਹਾਂ ਦੇ ਜਾਨਵਰ, ਘੋੜੇ, ਹਾਥੀ ਵਗੈਰਾ ਸਾਰਾ ਕੁਝ ਇੱਥੇ ਰੱਖਿਆ ਹੋਇਆ ਆ। ਚੈੱਕ ਕਰੋ, ਆ ਸਾਰੇ ਦੇਖੋ ਘੋੜੇ ਨੇ। ਠੀਕ ਹੈ ਜੀ, ਉਹਨਾਂ ਦੇ ਰੱਖਣ ਦਾ ਸਥਾਨ ਬਣਾਇਆ ਹੈ, ਵਧੀਆ ਮਤਲਬ ਲੁੱਕ ਦਿੱਤੀ ਹੋਈ ਹੈ। ਜੋ ਪੁਰਾਣਾ ਪੁਰਾਤਨ ਹੈ ਨਾ ਚੀਜ਼ਾਂ ਸੀਗੀਆਂ, ਉਵੇਂ ਦਾ ਦਿਖਾਇਆ ਹੋਇਆ ਸਾਰਾ ਹੀ। ਤੇ ਲੈ ਲੈ ਤਾਂ ਪੰਛੀਆਂ ਦੀਆਂ ਇੱਥੇ ਆਵਾਜ਼ਾਂ ਆ ਰਹੀਆਂ, ਬੜਾ ਵਧੀਆ ਲੱਗ ਰਿਹਾ। ਆ ਦੇਖੋ ਇਹ ਬਣਾਉਂਦਾ ਉਹ ਫਿਰ ਉਹ ਸਵਾਦ ਜਿਹਾ ਨਹੀਂ ਹੈਗਾ।
ਦੇਖ ਸਕਦੇ ਹੋ ਇਹ ਗੁਰਦੁਆਰਾ ਤਪੋਵਨ ਢੱਕੀ ਸਾਹਿਬ,
ਫੋਟੋ ਫੋਟੋਆਂ ਪਾ ਦਿਆ ਕਰ ਜਿਹੜੀ ਵੀਡੀਓ, ਉਹ ਫਿਰ ਬਲੌਗ 'ਚ ਸੋਹਣਾ ਲੱਗਦਾ, ਲੋਕ ਆਉਣਗੇ ਨਾਲ ਦੇਖ ਲੈਂਦੇ।
ਬਹੁਤ ਹੀ ਵਧੀਆ ਕੁਦਰਤ ਨੂੰ ਸਾਂਭਿਆ ਗਿਆ। ਤੇ ਇੱਥੇ ਬਿਲਕੁਲ ਮਤਲਬ ਪੁਰਾਣੇ ਟਾਈਮਾਂ ਦੀ ਫੀਲਿੰਗ ਆਉਂਦੀ ਆ ਕਿ ਨਹੀਂ ਰਣਵੀਰ?
ਉਹ ਤਾਂ ਹੈ। ਆ ਦੇਖ ਕਿੰਨਾ ਸੋਹਣਾ ਬ- ਮਤਲਬ ਜੜਾਂ ਹੀ ਨੇ, ਬੂਟੇ ਦੀਆਂ ਜੜਾਂ ਕਿੰਨੀਆਂ ਸੋਹਣੀਆਂ ਬਣੀਆਂ,
ਨਹੀਂ, ਬਹੁਤ ਸੋਹਣਾ। ਹਾਂ, ਅੱਜ ਦਰਖਤਾਂ ਦੀਆਂ ਜੜ੍ਹਾਂ ਹੀ ਨੇ, ਦਰਖਤਾਂ ਦੀਆਂ ਜੜ੍ਹਾਂ ਹੀ ਦੇਖੋ ਇਹਨਾਂ ਨੂੰ ਕਿੱਦਾਂ ਕਰਕੇ ਨਾ,
ਹਾਂ, ਨੇਚਰਲ ਨੇ, ਕੁਦਰਤੀ ਹੈ।
ਕਿੰਨਾ ਸੋਹਣਾ ਬਣਿਆ।
ਬਿਲਕੁਲ ਨੈਚੁਰਲ। ਆ ਦੇਖੋ ਆਲਣੇ, ਮਤਲਬ ਇੱਥੇ ਆ ਕੇ ਪੰਛੀ, ਜਾਨਵਰ ਸਭ ਬੜਾ ਖੁਸ਼ ਹੁੰਦੇ ਨੇ।
ਇਹ ਨਹੀਂ, ਗੇਟ ਬੰਦ ਕੀਤਾ ਹੋਇਆ ਹੁਣ। ਇਹ ਜੰਗਲ ਚ ਨੂੰ ਜਾਂਦਾ ਹੁਣ ਮੈਨੂੰ ਲੱਗਦਾ।
ਆ ਬਾਂਸ, ਬਾਂਸ ਦੇਖ ਸਕਦੇ ਹੋ ਤੁਸੀਂ।
ਉਹ ਤਾਂ ਪੂਰੀ ਗੱਲ ਹੈ। ਨਹੀਂ, ਜੰਗਲ ਨੂੰ ਤਾਂ ਨਹੀਂ ਆ, ਪਿੱਛੇ ਮੈਨੂੰ ਲੱਗਦਾ ਬਿਲਡਿੰਗਾਂ ਬਣੀ ਹੋਈਆਂ।
ਜਾ ਫਿਰ।
ਹਾਂ, ਉਹਦੇ ਘਰ ਜੇ ਦੇਖਦੇ ਨੇ। ਘਰ ਜੇ ਨੇ ਜੱਗੀ, ਜੰਗਲ ਨਹੀਂ ਹੈਗਾ।
ਹੈਂ?
ਮਹਾਰਾਜ ਨਾਲ ਤਾਂ ਗੱਲ ਕਹੀ
ਚਲੋ ਚਲੋ ਚਲੋ।
ਆ ਜਾਓ, ਆ ਜਾਓ।
ਹਾਂ।
ਬਹੁਤ ਵਧੀਆ ਚੀਜ਼ ਆ ਨਾ ਜੱਗੀ।
ਹੂੰ, ਬਹੁਤ ਜਮਾ ਹੀ ਨੇਚਰ ਹੈ। ਆਹ ਤੇ ਕਿੰਨੀ ਸੋਹਣੀ ਬਣਾਈ ਹੋਈ ਆ ਕੁਦਰਤ।
ਆ ਜੜ੍ਹਾਂ ਹੀ ਨੇ, ਦੇਖ ਲਾ ਇੱਥੋਂ ਉੱਠ ਕੇ।
ਹਾਂ ਹਾਂ, ਨਾਲੇ ਸੋਹਣੀ ਲੱਗਦੀ ਆ।
ਹਾਂ,
ਦੱਸ।
ਆ ਦੇਖੋ ਜੰਗਲੀ ਸੂਰ, ਜੰਗਲੀ ਸੂਰ ਵੀ ਫਿਰ ਰਹੇ ਨੇ ਇੱਥੇ। ਤੇ ਇੱਕ ਤਰ੍ਹਾਂ ਨਾਲ ਨਾ ਜੰਗਲੀ, ਜਮਾਂ ਹੀ ਜੰਗਲ ਵਾਲੀ ਫੀਲਿੰਗ ਆ ਰਹੀ ਆ। ਸੂਰ ਦੇਖੋਗੇ, ਹੋਰ ਬੜੀਆਂ ਚੀਜ਼ਾਂ ਨੇ। ਪੰਛੀ
ਇਹਦਾ ਇੰਨਾ ਕੁ ਜੋੜਾ ਸਾਲਾ ਪੰਜ ਪੰਜ ਸੌ ਦਾ ਵਿਕਦਾ।
ਆ, ਤੁਸੀਂ ਪੰਛੀ ਦੇਖ ਸਕਦੇ ਹੋ।
ਰੱਖੇ ਸੀ ਨਾ ਕਮਰੇ 'ਚ ਪਾ ਦੇ।
ਜੱਗੀ ਇੱਕਣਾ ਨਾ ਵੀਡੀਓ ਜੀ ਕਰ ਤੈਨੂੰ। ਆ ਦੇਖੋ
ਨਾਲੇ ਪਤਾ ਕਿੰਨੀ ਘੈਂਟ ਆ।
ਪੰਛੀ ਦੇਖ ਸਕਦੇ ਹੋ, ਦੇਖ।
ਬਾਹਰ ਅਲੱਗ ਅਲੱਗ ਆਈਟਮ।
ਦੇਖ ਵੀਡੀਓ।
ਜਿਹੜੀ ਤੇਰੀ ਰੀਸ ਨਹੀਂ ਹੋ ਸਕਦੀ।
ਆ ਦੇਖ ਇੱਧਰ ਤੇਰਾ।
ਤੇਰੀ ਇੱਕ ਕੁਦਰਤ ਦਾ ਵੀ ਨਜ਼ਾਰਾ ਮਤਲਬ ਦੇਖ ਸਕਦੇ ਹੋ ਤੁਸੀਂ। ਊਂਠ ਹੈਗੇ ਨੇ ਉਰੇ ਹਨਾ, ਤੁਹਾਨੂੰ ਥੋੜਾ ਜਿਹਾ ਨੇੜਿਓਂ ਦਿਖਾ ਦਿੰਦੇ ਆ। ਵੈਸੇ ਵੀਡੀਓ ਬਣਾਉਣਾ ਇੱਥੇ ਮਨਾ ਕੀਤਾ ਹੋਇਆ, ਪਰ ਫਿਰ ਵੀ ਚਲੋ ਆਪਾਂ ਕਿਤੇ ਨਾ ਕਿਤੇ ਤੁਹਾਨੂੰ ਦਿਖਾ ਦਿੰਦੇ ਆ। ਊਂਠ ਤੇ ਬਚੇ ਵੀ ਨੇ। ਆਹ ਦੇਖੋ ਘੜੇ ਪਾਣੀ ਦੇ ਰੱਖੇ ਹੋਏ ਨੇ ਨਾ, ਕਿਤੇ ਵੀ ਮਤਲਬ ਤੁਸੀਂ ਪਾਣੀ ਪੀ ਸਕਦੇ ਹੋ। ਕਿਸੇ ਨੂੰ ਵੀ ਪਿਆਸ ਲੱਗਦੀ ਆ, ਪਾਣੀ ਹਰੇਕ ਬੰਦਾ ਪੀ ਸਕਦਾ ਇੱਥੇ, ਪੰਛੀਆਂ ਵਾਸਤੇ ਵੀ। ਤੇ ਜਾਨਵਰਾਂ ਦਾ ਇੱਥੇ ਦੇਖਿਆ ਗਿਆ ਵੀ ਪਿਆਰ ਬਹੁਤ ਆ। ਜਿਵੇਂ ਇਨਸਾਨ ਇੱਕ ਦੂਜੇ ਨਾਲ ਲੱਗੀ ਜਾਂਦਾ ਨਾ, ਇੱਥੇ ਨਹੀਂ ਇਹ ਗੱਲ ਹੈਗੀ। ਇੱਥੇ ਮਤਲਬ ਪਿਆਰ ਹੈ ਆਪਸ 'ਚ। ਇਹ ਚੀਜ਼ ਸਿੱਖਣ ਵਾਲੀ ਆ ਜਾਨਵਰਾਂ ਪੰਛੀਆਂ ਤੋਂ ਆਮ ਇਨਸਾਨਾਂ ਨੂੰ। ਇਹ ਇਹ ਫੋਟੋ ਨਹੀਂ ਹੈਗੀ, ਇਹ ਸੱਚੀ ਦਾ।
ਹੋਰ ਖੜੇ ਨੇ ਆਦੇ ਇੱਧਰ ਖੜੇ ਨੇ, ਪੂਰਾ ਪਰਿਵਾਰ ਹੈ।
ਕਿੱਧਰ ਉਹਦੇ ਉਹ ਹੋਰ ਵੀ ਹੈਗੇ ਨੇ, ਪੂਰਾ ਪੂਰੀ ਫੈਮਿਲੀ ਹੈ ਇਹਨਾਂ ਦੀ ਇਹ।
ਆਹ ਇੱਧਰ ਖਾਸੇ ਨੇ ਆਦੇ ਮੈਨੂੰ।
ਹੋਰ ਵੀ ਹੈਗੇ ਨੇ ਭਾਈ ਕਹਿੰਦੇ ਮੁੰਡੇ। ਆਹ ਦੇਖ ਸਕਦੇ ਹੋ
ਹਾਂ, ਉਹ ਬਹੁਤ ਇਹ ਭਾਈ ਦਾ ਬਹੁਤ ਸਪੀਡ ਬਹੁਤ ਹੈ ਸਾਲੇ ਦੀ।
ਸਪੀਡ। ਆ ਲਓ ਜੀ, ਸਾਡਾ ਹਰਦੀਪ ਪਾਣੀ ਭਰਦਾ ਹੈ ਘੜੇ ਚੋਂ।
ਹੂੰ।
ਹਰਦੀਪ ਸਿੰਘ
ਬੋਤਲ ਦਾ ਮੂੰਹ ਛੋਟਾ, ਘੜੇ ਦਾ ਮੂੰਹ ਬੜਾ,
ਇਹ ਘੜੇ ਇਹ ਘੜੇ ਚੋਂ ਪਾਣੀ ਭਰਦਾ।
ਘੜੇ ਦਾ ਮੂੰਹ ਬੜਾ, ਬੋਤਲ ਦਾ ਮੂੰਹ ਛੋਟਾ।
ਬਸ ਹੁਣ ਤੈਂ ਕਿਤੇ ਪਾਣੀ ਓ ਪੀ ਜਾਣਾ।
ਮੈਂ ਵੱਧ ਪੀਣਾ।
ਮਾੜਾ ਜਿਹਾ ਬੰਦਾ ਤੂੰ
ਇੰਨਾ ਪਾਣੀ ਕਪਾਏਗਾ ਕਿੱਥੇ?
ਤੇ ਤਾਂ ਸੌ ਕਿਲੋਮੀਟਰ ਤੇ ਤੋਂ ਇੱਕ ਬੋਤਲ ਨਹੀਂ ਖਤਮ ਹੁੰਦੀ ਪਾਣੀ ਦੀ।
ਤੂੰ ਫੇਰ ਆ ਗਿਆ। ਐਂ ਭਰੀ ਦਾ ਉੱਪਰ ਚੱਕ ਕੇ ਪਤਾ ਹੋਵੇ।
ਯਾਰ ਤੂੰ ਪੀਤਾ ਜਾ
ਫੜ ਲਾ। ਆ ਪੀ ਵੀ ਆਇਆ,
ਮੈਂ ਵੀ ਪੀਤਾ ਕਿਤੇ
ਇਹਦਾ ਬੋਤਲ ਖਤਮ ਕਰਿਆ ਜੱਗੀ ਤਾਂ।
ਮਟਰ ਨੂੰ ਜਾ ਜਾ ਕੇ ਪੁੱਛ ਜਾਂਦੇ
ਵੀਰ, ਕਿੰਨੇ ਕੁ ਲੀਟਰ ਪਾਣੀ ਪਾਉਣਾ ਇਹ ਚ?
ਆ। ਕਾਫੀ ਵਾਲਾ ਸਿਸਟਮ।
ਝੱਗ।
ਕੀ ਆ ਇਹ ਈਮੋ?
ਚਤਰ ਮੁਰਗਾ ਇਹਦੀ ਮੇਨ ਸਥਾਨ
ਲਓ ਜੀ ਦੋਸਤੋ, ਅਸੀਂ ਹੁਣ ਵਾਪਸੀ ਜਾ ਰਹੇ ਹਾਂ ਆਪਣੇ ਘਰ ਨੂੰ। ਸਾਈਕਲ ਸਾਡਾ ਹੋ ਗਿਆ ਇੱਕ ਖਰਾਬ, ਮਾਸਟਰ ਜੀ ਦੇ ਸਾਈਕਲ ਨੂੰ ਹੋ ਗਿਆ ਪੈਂਚਰ।
ਪਹੁੰਚੇ।
ਹੁਣ
ਹਵਾ ਘਟ ਗਈ, ਹਵਾ ਵਧਾ ਕੇ ਫਿਰ ਅੱਗੇ ਚੱਲਾਂਗੇ ਫਿਰ।
ਹਾਂ, ਆ ਕਹਿੰਦੇ ਨੇ ਵੀ ਨੇੜੇ ਇੱਥੇ ਹੈਗਾ ਕੋਈ ਭਾਈ ਜਗ੍ਹਾ ਸਥਾਨ ਕੋਈ
ਹੈਗਾ, ਮਤਲਬ ਕਹਿੰਦੇ ਇੱਥੇ ਪਿੰਡ ਮਕਸੂਦੜਾ ਪਿੰਡ ਹੈ ਇਹ, ਉੱਥੇ ਕਹਿੰਦੇ ਨੇ ਵੀ ਕੋਈ ਨਾ ਕੋਈ ਪੰਪ ਮਿਲ ਜੂਗਾ।
ਮਕਸੂਦੜਾ।
ਦੇਖਦੇ ਹਾਂ ਜੇ ਹਵਾ ਭਰ ਕੇ ਸਰ ਜਾਵੇ, ਨਹੀਂ ਤਾਂ ਫਿਰ ਪੈਂਚਰ ਲਵਾਉਣਾ ਪੈਣਾ।
ਸਾਈਕਲ ਕਿਸੇ ਤਾਂ ਹੋਰ ਵੀ ਆਪਣੇ ਚ ਗੁਰਗੁਰ ਜੀ ਬੋਲਦਾ।
ਮੇਰੇ ਵਾਲਾ ਤਾਂ ਨਹੀਂ ਬੋਲਦਾ। ਲਓ ਜੀ, ਸਾਈਕਲ ਸਾਡਾ ਹੋ ਗਿਆ ਪੈਂਚਰ ਇੱਕ,
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਤੇ ਪਿੰਡ ਮਕਸੂਦੜੇ ਇੱਕ ਪੈਂਚਰ ਵਾਲੀ ਦੁਕਾਨ ਮਿਲ ਗਈ ਤੇ ਮੁੰਡੇ ਉੱਥੇ ਬਸ ਪੈਂਚਰ ਹੁਣ ਆਪਣੇ ਆਪ ਹੀ ਲਾਉਣਗੇ।
ਇਹਦੇ ਟਾਇਰ ਤਾਂ ਨਰਮ ਬੜੇ ਨੇ, ਤਾਂ ਐਂ ਆ ਜਾਂਦੇ ਆ ਬਾਹਰ।
ਇਹ ਤਾਂ ਮਲਾਈ ਆ ਵੀਰੇ ਜਮਾਂ ਹੀ, ਇਹ ਤਾਂ ਐਂ ਇਕੱਠਾ ਐਂ ਇਕੱਠਾ ਹੋ ਜਾਂਦਾ ਟਾਇਰ।
ਅਹ ਇਹ ਟਿਊਬਲੈਸ ਹੁੰਦੇ ਆ।
ਹੈਗੀ ਤਾਂ ਟਿਊਬ ਹੈਗੀ ਆ। ਅਸੀਂ ਖੜੇ ਆ ਹੁਣ, ਕਿੱਥੇ ਖੜੇ ਆਪਾਂ? ਬੀਜੇ। ਕਿੱਥੇ? ਬੀਜੇ ਦਾ ਪੋਲਾ ਹੈ। ਮੁੰਡੇ ਰਿਫਰੈਸ਼ਮੈਂਟ ਲੈ ਰਹੇ ਨੇ ਹੁਣ। ਬੀਜੇ ਆ ਗਏ ਆਪਾਂ,
ਵੀਜ਼ੇ ਆ ਗਏ ਜੀ, ਵੀਜ਼ਾ।
ਚਾਵਾ ਬੀਜਾ
ਚਾਵਾ ਬੀਜਾ ਆ ਗਏ ਜੀ।
ਉਹ ਨਾਲੇ ਹਾਂ ਭਾਈ, ਤੂੰ ਫੂਡ ਦਾ ਮੰਗਵਾ ਦੇ ਤੇ ਫੂਡ ਦਾ ਸਪਾਂਸਰ ਕਰਾ ਦੇ।
ਹਾਂ
ਲਾ ਲਓ, ਘੰਟਾ ਤਾਂ ਲਾ ਲਓ।
ਹਾਏ ਹਾਏ, ਉਹ ਸਵਾਦ ਆ ਗਿਆ ਓਏ,
ਨਜ਼ਾਰਾ
ਜੱਗੇ ਕਿਆ ਆ ਗਿਆ?
ਸਵਾਦ ਆ ਗਿਆ।
ਕਿੰਨਾ ਕੁ?
ਨਜ਼ਾਰਾ ਬਾਈ, ਨਜ਼ਾਰਾ ਫੁੱਲ ਫੁੱਲ ਨਜ਼ਾਰਾ।
ਆ ਲੈ ਆ ਲੈ
ਉਹ ਮੋਹਣੀਆਂ ਨਹੀਂ ਰਹਿ ਗਏ, ਮੋਹਣੀ ਗਿੱਦੀ ਬਾਬਾ ਸਾਰੇ ਰਹਿ ਗਏ। ਹਾਂ, ਗਿਆਨੀ ਗਿਆਨੀ ਵੀ ਰਹਿ ਗਿਆ। ਬਾਬਾ ਕਹਿੰਦੇ ਗਿਆ ਜੀ।
ਆ ਲੈ
ਇਹ ਕਿ ਦਿਖਾਈ ਐਨਕਾਂ ਲਾ ਕੇ ਦੇਖੀਏ।
ਆ ਫੜ, ਮੈਂ ਉੱਥੇ ਛਾਲ ਮਾਰਦਾ।
ਹਾਂਜੀ ਦੋਸਤੋ, ਅਸੀਂ ਪਹੁੰਚ ਗਏ ਪਿੰਡ। ਥੋੜਾ ਜਿਹਾ ਉੱਥੇ ਰਸਤੇ 'ਚ ਇੱਕ ਪੂਲ ਮਿਲ ਗਿਆ ਸੀ, ਪੂਲ ਤੇ ਲਾਗੇ ਨਹਾਉਣ। ਥੋੜਾ ਲੇਟ ਹੋ ਗਏ। ਬਾਕੀ ਅੱਜ ਕੁਛ ਧੁੱਪ ਨੇ, ਮੌਸਮ ਨੇ ਵੀ ਸਾਡਾ ਬਹੁਤਾ ਸਾਥ ਨਹੀਂ ਦਿੱਤਾ। ਹਿਊਮਿਡਿਟੀ, ਧੁੱਪ ਮਤਲਬ ਜ਼ਿਆਦਾ ਹੀ ਸੀ ਕੁਛ। ਤੇ ਚਲੋ ਵਧੀਆ ਰਿਹਾ, ਮਿਲਦੇ ਹਾਂ ਤੁਹਾਨੂੰ ਹੁਣ ਅਗਲੇ ਸੰਡੇ, ਉਹ ਨਵੇਂ ਸਫ਼ਰਾਂ ਤੇ ਮਿਲਾਂਗੇ।
ਨਵੇਂ ਸਫਰਾਂ।
ਉਦੋਂ ਤੱਕ ਤੁਸੀਂ ਇੱਕੇ ਕੰਮ ਕਰਨਾ, ਵੀਡੀਓ ਸਾਡੀ ਦੇਖ ਲੈਣੀ ਹੈ। ਨਹੀਂ ਵੀ ਦੇਖੋਗੇ ਤਾਂ ਵੀ ਕੋਈ ਚੱਕਰ ਨਹੀਂ। ਇਹ ਨਾ ਅਸੀਂ ਇੱਕ ਸਾਡਾ ਮਕਸਦ ਕੁਝ ਹੋਰ ਨਹੀਂ ਹੈਗਾ ਵੀ ਇਹ ਕਰਨਾ ਉਹ ਕਰਨਾ, ਗਰੋ ਕਰਨਾ ਚੈਨਲ ਨੂੰ। ਸਾਡਾ ਮਕਸਦ ਇਹੀ ਹੈ ਵੀ ਜਦੋਂ ਵੀ ਅਸੀਂ ਕਦੇ ਅੱਜ ਤੋਂ ਜੇ ਜਿਉਂਦੇ ਰਹੇ ਵੀਹ ਸਾਲ ਬਾਅਦ, ਤੀਹ ਸਾਲ ਬਾਅਦ, ਚਾਲੀ ਸਾਲ ਬਾਅਦ, ਤਾਂ ਅਸੀਂ ਦੇਖ ਸਕਦੇ ਹਾਂ ਇਹਨੂੰ, ਹਨਾ। ਸਾਡੇ ਬੱਚੇ ਦੇਖ ਸਕਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਮੋਟੀਵੇਸ਼ਨ ਮਿਲੂਗੀ। ਕਿਉਂਕਿ ਗਾਹਾਂ ਸਭ ਨੂੰ ਪਤਾ ਵੀ ਜ਼ਮਾਨਾ ਕਿਹੋ ਜਿਹਾ ਆ ਰਿਹਾ, ਨਸ਼ਿਆਂ 'ਚ ਕਿਵੇਂ ਪੰਜਾਬ ਦੇ ਗੱਭਰੂ ਮਤਲਬ ਧੁੱਸਦੇ ਜਾ ਰਹੇ ਨੇ।
ਵੀਰ ਲੋਕ ਸਿਸਟਮ ਹੋਈ ਪਈ ਹੈ।
ਰੀਲਾਂ ਬਲੌਕਾਂ ਨਾਲ ਉਹਨਾਂ ਨਾਲ ਵੀ ਥੋੜਾ ਜਿਹਾ ਹਿਲਿਆ ਹਿੱਲਿਆ ਪਿਆ ਮਤਲਬ ਨਾ, ਜਿਵੇਂ ਰੀਲਾਂ 'ਚ ਨੱਚੀ ਜਾਂਦੇ ਨੇ ਲੋਕੀ, ਹਨਾ। ਮਤਲਬ ਉਹ ਚੀਜ਼ਾਂ ਕਿਤੇ ਨਾ ਕਿਤੇ ਆਪਣੇ ਸੱਭਿਆਚਾਰ ਨੂੰ, ਆਪਣੇ ਪੰਜਾਬ ਦੀ ਜਵਾਨੀ ਨੂੰ ਆਧਾਰ ਲਾ ਰਹੀਆਂ ਨੇ। ਤੇ ਬਾਕੀ ਚਲੋ ਸਾਡੇ ਕੋਲ ਜਿੰਨਾ ਕੁ ਕੁਛ ਹੈ ਅਸੀਂ ਤੁਹਾਨੂੰ ਮੋਟੀਵੇਟ ਕਰਦੇ ਰਹਾਂਗੇ ਤੇ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਮ ਸੇ ਕਮ ਆਪਣੇ ਪਿੰਡ ਦੇ ਯੂਥ ਨੂੰ, ਆਪਣੇ ਇਲਾਕੇ ਦੇ ਯੂਥ ਨੂੰ ਨਾਲ ਜੋੜੀਏ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕਰੀਏ। ਸਰੀਰਕ ਸਿਹਤ ਆ ਜਿਹੜੀ, ਉਹਦੇ ਵੱਲ ਧਿਆਨ ਦਿਵਾਇਆ ਜਾਵੇ। ਧੰਨਵਾਦ ਜੀ, ਅਗਲੇ ਸੰਡੇ ਤੁਹਾਨੂੰ ਫੇਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।